ਹਾਂਜੀ, ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਜ ਆਪਾਂ ਵੇਸਣ ਦੀਆਂ ਮਿੱਸੀਆਂ ਰੋਟੀਆਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਵੇਸਣ ਲਿਆ, ਕਣਕ ਦਾ ਆਟਾ ਲਿਆ, ਵਿੱਚ ਪਾਵਾਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਜੀਰਾ, ਧਨੀਆ ਹੱਥ ਨਾਲ ਮਸਲ ਕੇ ਪਾ ਦਾਂਗੇ, ਨਮਕ ਤੇ ਪਿਆਜ਼ ਕੱਟੇ ਹੋਏ, ਥੋੜ੍ਹੀ ਜਿਹੀ ਲਾਲ ਮਿਰਚ ਪਾਈ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਟੇ ਨੂੰ ਹਲਕੇ ਹੱਥਾਂ ਨਾਲ ਪਾਣੀ ਲਾ ਕੇ ਗੁੰਨ ਲਾਂਗੇ। ਡੋ ਥੋੜ੍ਹਾ ਟਾਈਟ ਹੀ ਰੱਖਣਾ ਇਹਦਾ ਆਪਾਂ ਨੇ, ਤੇ ਬਸ ਇੱਦਾਂ ਇਹਨੂੰ ਇਕੱਠਾ ਕਰਕੇ ਰੱਖ ਲੈਣਾ। 2 ਮਿੰਟ ਬਾਅਦ ਫਿਰ ਤੁਸੀਂ ਮੁੱਕੀ ਦੇ ਲਿਓ, ਆਟਾ ਤਿਆਰ ਆ। ਹੁਣ ਇਹਦੀਆਂ ਆਪਾਂ ਜਿਹੜੇ ਹੈਗਾ ਗੁੰਨਿਆ ਸੀਗਾ ਆਟਾ ਨਾ, ਇਹਦੇ ਪੇੜਾ ਕਰਾਂਗੇ, ਵਿੱਚ ਘਿਓ ਲਾਵਾਂਗੇ ਤੇ ਇਦਾਂ ਇਹਦਾ ਜਿਹੜਾ ਪਰੌਂਠਾ ਹੈ ਉਹਨੂੰ ਵੇਲ ਕੇ ਤਿਆਰ ਕਰ ਲਾਂਗੇ। ਠੀਕ ਹੈ, ਪਹਿਲਾਂ ਆਪਾਂ ਪਰੌਂਠੇ ਵੇਲ ਕੇ ਤਿਆਰ ਕਰ ਲਵਾਂਗੇ, ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਸੇਕਾਂਗੇ। ਤੇ ਇਹ ਪਰੌਂਠੇ ਮੇਰੀ ਮੰਮੀ ਬਣਾਉਂਦੀ ਹੁੰਦੀ ਸੀਗੀ, ਉਹ ਬਾਬਾ ਬੁੱਢਾ ਜੀ ਦੇ ਭੇਜਦੀ ਹੁੰਦੀ ਸੀ ਪ੍ਰਸ਼ਾਦੇ। ਆ ਦੇਖੋ, ਇਹਨੂੰ ਉਲਟ ਪੁਲਟ ਕਰਕੇ ਆਪਾਂ ਸੇਕ ਲਵਾਂਗੇ। ਸਾਡੇ ਘਰੇ ਮਤਲਬ ਇਹ 5 ਤੋਂ 7 ਪ੍ਰਸ਼ਾਦੇ ਬਣਦੇ ਹੁੰਦੇ ਸੀਗੇ ਤੇ ਜਿਹੜੇ ਉੱਥੇ ਭੇਜਦੇ ਹੁੰਦੇ ਸੀਗੇ। ਦੇਖੋ, ਆਪਣੇ ਜਿਹੜੇ ਵੇਸਣ ਦੇ ਪਰੌਂਠੇ ਬਣ ਕੇ ਤਿਆਰ ਆ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ।